ਸਤਿ ਸ਼੍ਰੀ ਅਕਾਲ ਜੀ, Harjinder Walia YouTube channel ਤੇ ਤੁਹਾਡਾ ਸਵਾਗਤ। ਪਿਆਰੇ ਦਰਸ਼ਕੋ, ਮੈਂ ਅੱਜ ਦੀ ਵੀਡੀਓ ਇਸ ਅਰਦਾਸ ਨਾਲ ਸ਼ੁਰੂ ਕਰ ਰਿਹਾ ਕਿ ਕੱਲ੍ਹ ਨੂੰ ਸਭ ਕੁਝ ਠੀਕ ਰਹੇ, ਸੁੱਖ ਸ਼ਾਂਤ ਰਹੇ। ਕਿਉਂ ਕਰ ਰਹੇ ਹਾਂ? ਕਿਉਂਕਿ ਪਹਿਲਾਂ ਹੀ ਜਿਹੜੇ ਅਕਾਲੀ ਧੜੇ ਨੇ ਆਪਸ ਦੇ ਵਿੱਚ ਉਲਝੇ ਹੋਏ ਨੇ, ਪਰ ਡਰ ਇਹ ਹੈ ਕਿ ਕੱਲ੍ਹ ਨੂੰ ਕਿਤੇ ਫਿਜ਼ੀਕਲੀ ਟਕਰਾਅ ਨਾ ਹੋ ਜੇ। ਇਹ ਮੈਂ ਕਿਉਂ ਕਹਿ ਰਿਹਾ? ਇਹ ਮੈਂ ਇਸ ਕਰਕੇ ਕਹਿ ਰਿਹਾ ਕਿ ਜਥੇਬੰਦੀਆਂ ਜਿਹੜੀਆਂ ਨਿਹੰਗ ਜਥੇਬੰਦੀਆਂ ਨੇ, ਉਹਨਾਂ ਨੇ ਸੱਦਾ ਦਿੱਤਾ ਹੈ ਕਿ ਕੱਲ੍ਹ ਨੂੰ ਵਹੀਰਾਂ ਘੱਤ ਕੇ ਤੁਸੀਂ ਅਨੰਦਪੁਰ ਸਾਹਿਬ ਪਹੁੰਚੋ। ਅਸੀਂ ਤਾਜਪੋਸ਼ੀ ਸਮਾਗਮ ਨਹੀਂ ਹੋਣ ਦੇਣਾ, ਸੇਵਾ ਸੰਭਾਲ ਸਮਾਗਮ ਨਹੀਂ ਹੋਣ ਦੇਣਾ। ਇਹ ਕਿਹਾ ਜਥੇਦਾਰ ਅਕਾਲੀ ਬਾਬਾ ਬਲਬੀਰ ਸਿੰਘ ਨੇ, 96 ਕਰੋੜੀ ਸ਼੍ਰੋਮਣੀ ਅਕਾਲੀ ਬੁੱਢਾ ਦਲ ਨੇ, ਉਹਨਾਂ ਦੇ ਮੁਖੀ ਨੇ ਇਹ ਕਿਹਾ, ਪੰਜਵੇਂ ਤਖਤ ਦੇ ਮੁਖੀ ਨੇ ਕਿ ਅਸੀਂ ਸਮਾਗਮ ਨਹੀਂ ਹੋਣ ਦੇਣਾ। ਕਿਉਂ ਨਹੀਂ ਹੋਣ ਦੇਣਾ, ਇਹ ਵੀ ਉਹਨਾਂ ਨੇ ਕਿਹਾ। ਪਹਿਲੀ ਤਾਂ ਗੱਲ ਉਹਨਾਂ ਨੇ ਇਹ ਕਿਹਾ ਕਿ ਜਿਹੜੀਆਂ ਹੋਰ ਨਿਹੰਗ ਜਥੇਬੰਦੀਆਂ ਨੇ ਉਹਨਾਂ ਦੇ ਮੁਖੀਆਂ ਨਾਲ ਮੇਰੀ ਗੱਲ ਹੋ ਗਈ ਔਰ ਉਹਨਾਂ ਦਾ ਗੁਰਮਤਾ ਸਾਡਾ ਹੋ ਗਿਆ। ਉਹਨਾਂ ਨੇ ਨਾਂ ਵੀ ਦੱਸੇ ਨੇ ਕਿ ਕਿੰਨਾ ਕਿੰਨਾ ਨਾਲ ਮੇਰੀ ਗੱਲ ਹੋਈ ਹੈ। ਜਥੇਦਾਰ ਅਵਤਾਰ ਸਿੰਘ ਜੀ, ਜਥੇਦਾਰ ਜੋਗਾ ਸਿੰਘ ਤਰਨਾ ਦਲ, ਬਾਬਾ ਰਾਜਾ ਰਾਜ ਸਿੰਘ, ਉਹਨਾਂ ਨੇ ਸਾਰੇ ਨਿਹੰਗ ਜਥੇਬੰਦੀਆਂ ਦਾ ਜ਼ਿਕਰ ਕੀਤਾ ਕਿ ਅਸੀਂ ਇਹ ਪ੍ਰੋਗਰਾਮ ਨਹੀਂ ਹੋਣ ਦੇਣਾ, ਇਹਦਾ ਵਿਰੋਧ ਕਰਾਂਗੇ। ਵਹੀਰਾਂ ਘੱਤ ਕੇ ਉੱਥੇ ਪਹੁੰਚਣ ਦਾ ਉਹਨਾਂ ਨੇ ਸੱਦਾ ਦਿੱਤਾ। ਅਸੀਂ ਵੀ ਆਪਦੇ ਘੋੜਿਆਂ ਸਮੇਤ ਉੱਥੇ ਪਹੁੰਚ ਚੁੱਕੇ ਹਾਂ, ਇਹ ਕਿਹਾ। ਹੁਣ ਜਦੋਂ ਇਹ ਨਿਹੰਗ ਸਿੰਘ ਇਹ ਕਹਿ ਰਹੇ ਨੇ ਵੀ ਅਸੀਂ ਹੋਣ ਨਹੀਂ ਦੇਣਾ, ਤੇ ਕੱਲ੍ਹ ਨੂੰ ਜਿਹੜਾ ਸਮਾਗਮ ਰੱਖਿਆ ਹੋਇਆ ਕੁਲਦੀਪ ਸਿੰਘ ਗੜਗੱਜ ਦੇ ਉੱਥੇ ਤਾਜਪੋਸ਼ੀ ਦਾ ਜਾਂ ਸੇਵਾ ਸੰਭਾਲ, ਜੋ ਵੀ ਨਾਂ ਪੱਤਰਕਾਰ ਦੇ ਦਿੰਦੇ ਨੇ ਉਹੀ ਚੱਲ ਪੈਂਦਾ। ਤਾਜਪੋਸ਼ੀ ਕੀ, ਸੇਵਾ ਸੰਭਾਲ ਹੋਣਾ ਚਾਹੀਦਾ, ਚਲੋ ਜਿਹੜਾ ਵੀ ਨਾਂ ਦਿੱਤਾ, ਤੇ ਜੇ ਉਹਦਾ ਵਿਰੋਧ ਕਰਨਗੇ ਤੇ ਫਿਰ ਟਕਰਾਅ ਦੀ ਸਥਿਤੀ ਵੀ ਬਣ ਸਕਦੀ ਹੈ। ਇਸੇ ਕਰਕੇ ਮੈਂ ਕਹਿਣਾ ਕਿ ਸਭ ਕੁਝ ਠੀਕ ਰਹੇ। ਪਹਿਲਾਂ ਜਿਹੜੀ ਲੜਾਈ ਚੱਲ ਰਹੀ ਹੈ ਉਹ ਖਾਨਾ ਜੰਗੀ ਸਿਆਸੀ ਤੌਰ ਤੇ ਚੱਲ ਰਹੀ ਹੈ, ਇਹ ਨਹੀਂ ਕਿ ਸ਼ਾਂਤੀ ਹੈ, ਪਰ ਫਿਜ਼ੀਕਲੀ ਤਾਂ ਨਹੀਂ ਕੁਛ। ਇਹ ਟਕਰਾਅ ਫਿਜ਼ੀਕਲੀ ਹੋ ਸਕਦਾ ਨਾ, ਜਦੋਂ ਉਹ ਕਹਿੰਦੇ ਨੇ ਅਸੀਂ ਹੋਣ ਨਹੀਂ ਦੇਣਾ, ਉੱਥੇ ਪਹੁੰਚੋ, ਤੇ ਜੇ ਹੋਏਗਾ ਇਹ ਰੋਕਣਗੇ, ਤੇ ਰੋਕਣਗੇ ਤੇ ਟਕਰਾਅ ਹੋਊਗਾ। ਜੇ ਐਸਜੀਪੀਸੀ ਦੀਆਂ ਜਿਹੜੇ ਵੀ ਉਹਨਾਂ ਦੇ ਟਾਸਕ ਫੋਰਸ ਹੈ ਉਹਦੇ ਨਾਲ ਟਕਰਾਅ ਹੋ ਸਕਦਾ, ਜਿਹੜੇ ਕਿ ਬਹੁਤ ਘਾਤਕ ਹੋਏਗਾ ਕੌਮ ਲਈ। ਪਹਿਲੇ ਹੀ ਕੌਮ ਤਾਂ ਬਹੁਤ ਵੰਡੀ ਹੋਈ ਹੈ। ਔਰ ਇਹ ਮੈਂ ਤੁਹਾਨੂੰ ਪਹਿਲਾਂ ਵੀ ਕਿਹਾ ਸੀ ਕਿ ਇਹ ਜਥੇਬੰਦੀ ਦੇ ਜਿਹੜੇ ਬਾਬਾ ਬਲਵੀਰ ਸਿੰਘ ਨੇ ਨਾ, ਇਹਨਾਂ ਨੇ ਕੁਝ ਹੋਰ ਜਥੇਬੰਦੀਆਂ ਨੂੰ ਨਾਲ ਲੈ ਕੇ, ਨਿਹੰਗ ਮੁਖੀਆਂ ਨੂੰ ਲੈ ਕੇ ਇਹ ਗਏ ਸੀ ਅਕਾਲ ਤਖਤ ਸਾਹਿਬ ਤੇ, ਉੱਥੇ ਇਹਨਾਂ ਨੇ ਇੱਕ ਮੰਗ ਪੱਤਰ ਵੀ ਦਿੱਤਾ ਸੀ ਤੇ ਕਿਹਾ ਸੀ ਕਿ ਤੁਸੀਂ 2 ਦਸੰਬਰ ਦਾ ਜਿਹੜਾ ਹੁਕਮਨਾਮਾ ਲਾਗੂ ਕਰੋ, ਅਸੀਂ ਤੁਹਾਡੇ ਨਾਲ ਹਾਂ, ਅਸੀਂ ਤੁਹਾਡਾ ਸਾਥ ਦੇ ਰਹੇ ਹਾਂ। ਇਹ ਤਾਂ ਹੁਣ ਦੀ ਗੱਲ ਹੈ, 3-4 ਦਿਨ ਪਹਿਲਾਂ ਦੀ ਗੱਲ ਹੈ ਸਾਰੀ। ਤੇ ਉੱਥੇ ਉਹਨਾਂ ਨੇ ਮੰਗ ਪੱਤਰ ਦਿੱਤਾ, ਜਥੇਦਾਰ ਰਘਬੀਰ ਸਿੰਘ ਨੂੰ ਮਿਲੇ ਸੀ ਇਹ। ਤੇ ਮੈਂ ਇਹ ਗੱਲ ਇੱਕ ਦੋ ਵਾਰੀ ਪਹਿਲਾਂ ਵੀ ਦੱਸੀ ਕਿ ਹੁਣ ਉਹਨਾਂ ਦਾ ਕੀ ਸਟੈਂਡ, ਉਹਨਾਂ ਨੇ ਅੱਜ ਸਟੈਂਡ ਕਲੀਅਰ ਕਰਤਾ। ਉਹ ਕਹਿੰਦੇ ਇਹ ਨਹੀਂ ਹੁੰਦਾ। ਉਹ ਤਾਂ ਕਹਿੰਦੇ ਵੈਸੇ ਅਣਗਹਿਲੀ ਥੋੜ੍ਹੀ ਜਿਹੀ ਗਿਆਨੀ ਰਘਬੀਰ ਸਿੰਘ ਨੇ ਵੀ ਵਰਤੀ, ਸਾਡਾ ਮੰਗ ਪੱਤਰ ਉਹ 'ਤੇ ਕਾਰਵਾਈ ਮਤਲਬ ਉਹ SGPC ਨੂੰ ਦੇਣਾ ਚਾਹੀਦਾ ਸੀ। SGPC ਤਾਂ ਤੁਹਾਨੂੰ ਪਤਾ ਹੈ ਵੀ ਜਿਸ ਤਰ੍ਹਾਂ ਦੇ ਹਾਲਾਤ 'ਚ ਬਣੀ ਹੈ। ਇਸੇ ਕਰਕੇ ਪਹਿਲੀ ਵਾਰ ਦੇਖ ਰਹੇ ਹਾਂ, ਯਾਨੀ ਤਾਜਪੋਸ਼ੀ ਜਾਂ ਸੇਵਾ ਸੰਭਾਲ ਤੋਂ ਪਹਿਲਾਂ ਇੱਕ ਪਾਸੇ ਤਾਂ ਸਿੱਧੇ ਟਕਰਾਅ ਦੀ ਗੱਲ, ਦੂਜੇ ਪਾਸੇ ਬਾਗੀ ਲੋਕ ਵਿਰੋਧ ਕਰ ਰਹੇ ਨੇ। ਯਾਨੀ ਕੱਲ੍ਹ ਦਾ ਵਿਰੋਧ ਦੀਆਂ ਖਬਰਾਂ ਆ ਰਹੀਆਂ ਨੇ। ਕੱਲ੍ਹ ਮੇਰੇ ਕੋਲ ਪਹਿਲਾਂ ਆਇਆ ਜਿਹੜੇ ਗੋਬਿੰਦ ਸਿੰਘ ਲੌਂਗੋਵਾਲ, ਉਹ ਸਾਬਕਾ ਪ੍ਰਧਾਨ ਨੇ SGPC ਦੇ, ਉਹਨਾਂ ਦਾ ਹੱਥ ਲਿਖਿਆ ਪ੍ਰੈਸ ਨੋਟ ਮੇਰੇ ਕੋਲ ਪਹੁੰਚਿਆ, ਜਿਹਦੇ 'ਚ ਉਹਨਾਂ ਨੇ ਸਪਸ਼ਟ ਕਿਹਾ ਸੀ ਕਿ ਮੈਂ ਇਹਦੇ ਨਾਲ ਸਹਿਮਤੀ ਪ੍ਰਗਟ ਨਹੀਂ ਕਰਦਾ ਜਿਸ ਤਰੀਕੇ ਨਾਲ ਜਥੇਦਾਰਾਂ ਨੂੰ ਲਾਂਭੇ ਕੀਤਾ ਗਿਆ। ਸ਼ਬਦ ਭਾਵੇਂ ਉਹਨਾਂ ਨੇ ਵਿਰੋਧ ਪ੍ਰਗਟ ਕੀਤਾ, ਹਾਂ, ਸ਼ਬਦ ਭਾਵੇਂ ਨਰਮ ਸੀ, ਪਰ ਉਹਨਾਂ ਨੇ ਅਸਹਿਮਤੀ ਜ਼ਰੂਰ ਪ੍ਰਗਟ ਕੀਤੀ। ਬਿਲਕੁਲ ਉਸੇ ਤਰ੍ਹਾਂ ਜਿਵੇਂ ਬਿਕਰਮ ਮਜੀਠੀਆ ਨੇ ਕੀਤਾ, ਸਰਨਜੀਤ ਸਿੰਘ ਢਿੱਲੋਂ ਨੇ ਕੀਤਾ, ਲਖਬੀਰ ਸਿੰਘ ਲੋਧੀ ਨਗਰ ਨੇ ਕੀਤਾ। ਇਹ ਯਾਨੀ ਪੂਰਾ ਗਰੁੱਪ ਜਿਹੜਾ ਬਿਕਰਮ ਮਜੀਠੀਆ ਦਾ, ਉਹ ਉਸਨੇ ਜਿਹੜੀ ਅਸਹਿਮਤੀ ਪ੍ਰਗਟ ਕੀਤੀ ਤੇ ਉਹ ਜਿਹੜਾ ਇੱਕ ਕਿਸਮ ਦੀ ਬਾਗੀਆਨਾ ਉਹਨੂੰ ਐਕਸ਼ਨ ਮੰਨਿਆ ਗਿਆ। ਤਾਂ ਹੀ ਅੱਜ ਕਿਹਾ ਗਿਆ ਬਲਵਿੰਦਰ ਸਿੰਘ ਭੂੰਦੜ ਵੱਲੋਂ ਕਿ ਜੀ ਅਸੀਂ ਇਹਨਾਂ ਤੇ ਕਾਰਵਾਈ ਦੀ ਤਿਆਰੀ ਕਰ ਰਹੇ ਹਾਂ, ਐਕਸ਼ਨ ਲਵਾਂਗੇ। ਲੇਕਿਨ ਇੱਕ ਪਾਸੇ, ਦੂਜੇ ਪਾਸੇ ਇੱਕ ਹੋਰ ਵੀ ਗੱਲ ਹੈ। ਕੱਲ੍ਹ ਇੱਕ ਗੱਲ ਬਹੁਤ ਥੈਲਿਓਂ ਬਿੱਲੀ ਇੱਕ ਵਾਰ ਫੇਰ ਬਾਹਰ ਆ ਗਈ। ਉਹ ਕਿਹੜੀ ਥੈਲਿਓਂ ਬਿੱਲੀ ਬਾਹਰ ਆਈ? ਉਹ ਇਹ ਆਈ ਕਿ ਕੌਣ ਚਲਾ ਰਿਹਾ ਹੈ ਭੂੰਦੜ ਸਾਹਿਬ ਨੂੰ, ਇਸ ਬਜ਼ੁਰਗ ਨੇਤਾ ਨੂੰ ਕੌਣ ਚਲਾ ਰਿਹਾ ਹੈ? ਦੇਖੋ, ਜਦੋਂ ਬਿਕਰਮ ਮਜੀਠੀਆ ਦਾ ਬਿਆਨ ਆਉਂਦਾ ਹੈ ਤਾਂ ਪ੍ਰੈਸ ਨੋਟ ਜਿਹੜਾ ਦਿੱਤਾ ਜਾਂਦਾ ਹੈ, ਉਹ ਬਿਆਨ ਦਿੱਤਾ ਜਾਂਦਾ ਹੈ ਭੂੰਦੜ ਸਾਹਿਬ ਵੱਲੋਂ ਕਿ ਮੈਨੂੰ ਬੜਾ ਦੁੱਖ ਹੋਇਆ, ਤੁਹਾਡੇ ਤਾਂ ਦਾਦਾ ਜੀ, ਪੜਦਾਦਾ ਜੀ SGPC ਦੇ ਪ੍ਰਧਾਨ ਰਹੇ ਨੇ, ਤੁਸੀਂ ਪਿੱਠ 'ਚ ਛੁਰਾ ਮਾਰਿਆ। ਜਿਹੜਾ ਸੁਖਬੀਰ ਸਿੰਘ ਬਾਦਲ, ਜਿਹੜਾ ਤੁਹਾਡੇ ਨਾਲ ਹਰ ਦੁੱਖ ਸੁੱਖ 'ਚ ਖੜ੍ਹੇ ਨੇ, ਉਹਨਾਂ ਦੇ ਤੁਸੀਂ ਉਸ ਦੇ ਪਰਿਵਾਰ ਦੇ ਪਿੱਠ 'ਚ ਛੁਰਾ ਮਾਰਿਆ। ਯਾਨੀ ਉਹ ਪ੍ਰੈਸ ਨੋਟ ਦੇ ਵਿੱਚ ਜਿਹਨੇ ਵੀ ਲਿਖਿਆ, ਲਿਖਿਆ ਕਿਹਨੇ ਪਤਾ ਹੀ ਲੱਗ ਗਿਆ, ਆਪ ਹੀ ਦੱਸਤਾ ਹਰਚਰਨ ਬੈਂਸ ਨੇ। ਤੇ ਕਹਿੰਦੇ ਮੈਂ ਪਿੱਠ 'ਤੇ ਛੁਰਾ ਵਾਲੀ ਗੱਲ ਨਹੀਂ, ਮੈਨੂੰ ਨਹੀਂ ਪੁੱਛਿਆ, ਕੱਟੋ ਤੁਸੀਂ। ਯਾਨੀ ਤੁਸੀਂ ਆਪਦਾ ਪ੍ਰੈਸ ਨੋਟ ਆਪ ਹੀ ਦੇ ਕੇ ਕਹਿੰਦੇ ਇਹ ਲਾਈਨ ਨਹੀਂ, ਮੈਂ ਸਖਤ ਲਾਈਨ ਨਹੀਂ ਲਿਖ ਸਕਦਾ। ਇਹਦਾ ਮਤਲਬ ਕਿ ਉਹਨਾਂ ਨੇ ਲਾਈਨ ਨਹੀਂ ਲਿਖੀ, ਸਖਤ ਲਾਈਨ। ਕਹਿੰਦੇ ਮੈਨੂੰ ਨਹੀਂ ਪਤਾ ਲੱਗਿਆ, ਮੈਨੂੰ ਨਹੀਂ ਪੜ੍ਹਾਇਆ ਗਿਆ, ਮੈਨੂੰ ਸੁਣਾਇਆ ਨਹੀਂ ਗਿਆ, ਜੋ ਵੀ ਹੈ। ਇਹਦਾ ਮਤਲਬ ਇੱਕ ਤਾਂ ਗੱਲ ਸਪਸ਼ਟ ਹੋ ਗਈ ਕਿ ਇਹ ਇਹਨੂੰ ਕੋਈ ਹੋਰ ਚਲਾ ਰਿਹਾ, ਕਿ ਜਿਹੜਾ ਹੈ ਉਹ ਕਹਿੰਦੇ ਨੇ ਮੈਨੂੰ ਤਾਂ ਪਤਾ ਹੀ ਨਹੀਂ, ਇਹ ਲਾਈਨ ਕੱਟ ਦਿਓ। ਵਾਰ-ਵਾਰ ਕਹਿ ਰਹੇ ਸੀ ਮੈਂ ਸਖਤ ਕਦੇ ਕਿਸੇ ਦੇ ਨਹੀਂ ਬੋਲਦਾ। ਇਹਦਾ ਮਤਲਬ ਕਿਤੋਂ ਹੋਰ ਤਾਰਾਂ ਹਿੱਲ ਰਹੀਆਂ ਨੇ। ਇੱਕ ਤਾਂ ਗੱਲ ਇਹ ਹੈ। ਹੁਣ ਤਾਂ ਇਹ ਵੀ ਲੱਗਦਾ ਕਿ ਪ੍ਰੇਮ ਸਿੰਘ ਚੰਦੂਮਾਜਰਾ ਨੇ ਜਦੋਂ 2 ਦਸੰਬਰ ਨੂੰ ਕਿਹਾ ਸੀ ਰਾਮ ਰਹੀਮ ਬਾਰੇ, ਉਹ ਵੀ ਗੱਲ ਤਾਂ ਫਿਰ ਤਾਂ ਉਹਨਾਂ ਦਾ ਵੀ ਪ੍ਰੈਸ ਨੋਟ ਕਹਿੰਦੇ ਕਿਸੇ ਨੇ ਦਿੱਤਾ ਸੀ, ਯਾਨੀ ਪਾਰਟੀ ਨੇ ਦਿੱਤਾ ਸੀ, ਮੈਂ ਨਹੀਂ ਕਿਹਾ।
ਹਾਲਾਂਕਿ ਉਹਦੇ ਜਵਾਬ ਤਾਂ ਹੋਰ ਵੀ ਕਈ ਸੀ ਉਹਦੇ, ਇਹ ਵੀ ਚਰਚਾ ਹੋ ਰਹੀ ਹੈ ਨਾ ਵੀ ਉਹ ਜੇ ਕਹਿ ਦਿੰਦੇ ਵੀ ਉਹਦਾ ਅਕਾਲ ਤਖਤ ਨੇ ਮਾਫ ਕੀਤਾ ਸੀ, ਜੇ ਨਾ ਹੁੰਦਾ ਤੇ ਜੇ ਅਕਾਲ ਤਖਤ ਸਾਹਿਬ ਨੇ ਨਾ ਮਾਫ ਕੀਤਾ ਹੁੰਦਾ ਤੇ ਫਿਰ ਅਸੀਂ ਤਾਂ ਉਹਦਾ ਉਦੋਂ ਬਾਅਦ ਤਾਂ ਵਿਰੋਧ ਹੀ ਕਰ ਰਹੇ ਹਾਂ। ਖੈਰ, ਉਹ ਗੱਲ ਛੱਡੋ, ਲੇਕਿਨ ਇੱਕ ਗੱਲ ਕਲੀਅਰ ਹੋ ਗਈ ਕਿ ਸ਼੍ਰੋਮਣੀ ਅਕਾਲੀ ਦਲ ਦਾ ਵਿਰੋਧ, ਯਾਨੀ ਅੰਤਰਿਮ ਕਮੇਟੀ, ਇੱਕ ਪਾਸੇ ਤਾਂ ਕਹਿੰਦੇ ਨੇ ਇਹ ਫੈਸਲਾ ਅੰਤਰਿਮ ਕਮੇਟੀ ਦਾ, ਦੂਜੇ ਪਾਸੇ ਤੁਸੀਂ ਕਹਿੰਦੇ ਪਰਿਵਾਰ ਦੇ ਨਾਲ ਖੜੋ। ਇਹਦਾ ਮਤਲਬ ਜਿਹੜਾ ਫੈਸਲਾ ਜਥੇਦਾਰਾਂ ਨੂੰ ਬਾਹਰ ਕੱਢਣ ਦਾ, ਘਰ ਤੋਰਨ ਦਾ, ਉਹ ਤਾਂ ਫਿਰ ਸੁਖਬੀਰ ਸਿੰਘ ਬਾਦਲ ਜਾਂ ਪਰਿਵਾਰ ਨੇ ਕੀਤਾ, ਬਾਦਲ ਪਰਿਵਾਰ ਨੇ ਆਪ ਹੀ ਕਹਿ ਤਾ ਉਹਨਾਂ ਨੇ। ਜੇ ਇਸ ਗੱਲ ਤੇ ਬਿਕਰਮ ਮਜੀਠੀਆ ਨੇ ਜਦੋਂ ਇਹ ਗੱਲ ਕਹੀ, ਜਵਾਬ ਤਾਂ ਇਹ ਹੋਣਾ ਚਾਹੀਦਾ ਸੀ ਕਿ ਬਿਕਰਮ ਮਜੀਠੀਆ ਨੂੰ ਜਿਹੜਾ ਹੈ ਸ਼੍ਰੋਮਣੀ ਅੰਤਰਿਮ ਕਮੇਟੀ ਦੀ ਆਲੋਚਨਾ ਨਹੀਂ ਕਰਨੀ ਚਾਹੀਦੀ। ਇਹ ਤਾਂ ਲੇਕਿਨ ਸ਼੍ਰੋਮਣੀ ਅਕਾਲੀ ਦਲ, ਉਹ ਵੀ ਪਰਿਵਾਰ ਦੀ ਗੱਲ, ਤੇ ਗੱਲ ਤਾਂ ਉਹਨਾਂ ਨੇ ਸਿੱਧ ਕਰਤੀ ਤੇ ਨਾਲ ਹੀ ਕਹਿਤਾ ਕਿ ਅਸੀਂ ਤਾਂ ਜਿਹੜੇ ਖੜ੍ਹੇ ਆ ਅਕਾਲ ਤਖਤ ਸਾਹਿਬ ਨਾਲ। ਇਹ ਵੀ ਵਾਰ-ਵਾਰ ਭੂੰਦੜ ਸਾਹਿਬ ਕਹਿ ਰਹੇ ਸੀ, ਕਿਸ ਕਿਸਮ ਦੀ ਕਹਾਣੀ ਹੈ। ਖੈਰ, ਇਹ ਜਿਹੜਾ ਉਸ ਤੋਂ ਬਾਅਦ ਪਹਿਲਾਂ ਲੌਂਗੋਵਾਲ ਸਾਹਿਬ ਦਾ, ਗੋਬਿੰਦ ਸਿੰਘ ਲੌਂਗੋਵਾਲ, ਉਹ ਵੀ ਪ੍ਰਧਾਨ ਰਹੇ ਨੇ। ਫਿਰ ਇਹਨਾਂ ਦਾ, ਉਦੋਂ ਪਹਿਲਾਂ ਜਿਹੜੇ ਰੋਪੜ ਦੇ ਪ੍ਰਧਾਨ ਨੇ ਗੁਰਿੰਦਰ ਗੋਗੀ, ਉਹ ਵੀ ਮੈਂਬਰ ਰਹੇ ਨੇ ਐਸਜੀਪੀਸੀ ਦਾ। ਫਿਰ ਤਾਂ ਸਿਲਸਿਲਾ ਸ਼ੁਰੂ ਹੋ ਗਿਆ। ਫਿਰ ਤਾਂ ਜਿਹੜਾ ਹਾਲੇ ਤੱਕ ਕੋਈ ਅਸਤੀਫਾ, ਕੋਈ ਵਿਰੋਧ, ਮੋਹਾਲੀ ਦਾ ਹਲਕਾ ਇੰਚਾਰਜ ਉਹ ਵੀ, ਮੋਗੇ ਤੋਂ ਮੱਖਣ ਬਰਾੜ ਵੀ, ਤੇ ਉਹ ਉਦੋਂ ਫਤਿਹਗੜ੍ਹ ਸਾਹਿਬ ਤੋਂ ਰਣਧੀਰ ਸਿੰਘ ਚੀਮਾ, ਉਹਨਾਂ ਦਾ ਪੁੱਤਰ ਜਿਹੜਾ ਜਗਦੀਪ ਸਿੰਘ ਚੀਮਾ, ਤੇ ਫਿਰ ਜੂਨੀਅਰ ਮੀਤ ਪ੍ਰਧਾਨ ਐਸਜੀਪੀਸੀ ਦੇ ਅਵਤਾਰ ਸਿੰਘ, ਤੇ ਫਿਰ ਜਿਹੜਾ ਹੈ ਅਕਾਲੀ ਦਲ ਫਿਰੋਜ਼ਪੁਰ ਦੇ ਪ੍ਰਧਾਨ ਮਹਿੰਦਰ ਸਿੰਘ ਵਿਰਕ, ਮੁਕਤਸਰ ਸਾਹਿਬ ਦੇ ਸਰਕਲ 2 ਦੇ ਪ੍ਰਧਾਨ ਜਗਜੀਤ ਸਿੰਘ ਜੱਗੀ। ਵੱਡੀ ਲਿਸਟ ਹੈ। ਇਹਦਾ ਮਤਲਬ ਬਹੁਤ ਵਿਰੋਧ, ਸਿੱਖ ਮਾਨਸਿਕਤਾ ਨੂੰ ਸਮਝਣ ਦੀ ਲੋੜ ਸੀ, ਜਿਹੜੀ ਨਹੀਂ ਸਮਝੀ ਗਈ। ਇਹੀ ਗੱਲ ਜਿਹੜੇ ਬਾਬਾ ਬਲਵੀਰ ਸਿੰਘ ਜਿਹੜੇ ਨਿਹੰਗ ਮੁਖੀ ਇਹੀ ਕਹਿ ਰਹੇ ਨੇ ਕਿ ਤੁਸੀਂ ਸਾਨੂੰ ਪੁੱਛਿਆ ਨਹੀਂ, ਰਾਏ ਨਹੀਂ ਲਈ, ਸਿੱਖ ਮਾਨਸਿਕਤਾ ਨੂੰ ਤੁਸੀਂ ਸਮਝਿਆ ਨਹੀਂ। ਤੇ ਉਹਨਾਂ ਨੇ ਮੰਗ ਇਹ ਕੀਤੀ ਹੈ ਕਿ ਤੁਸੀਂ ਹੁਣ ਤਾਂ ਸਮਝੋ ਨਾ, ਹੁਣ ਜੋ ਸਿੱਖ ਚਾਹੁੰਦੇ ਨੇ ਉਸ ਤਰੀਕੇ ਨਾਲ ਐਕਟ ਕਰੋ, ਇਹਨਾਂ ਦੋਨਾਂ ਦੇ ਅਸਤੀਫੇ ਵਾਪਸ ਕਰੋ। ਇਹ ਉਹਨਾਂ ਦੀ ਮੰਗ ਹੈ ਕਿ ਇਹਨਾਂ ਦੋਨਾਂ ਨੂੰ, ਜਿਹੜਾ ਗਿਆਨੀ ਰਘਬੀਰ ਸਿੰਘ ਨੂੰ ਤੇ ਦੂਜੇ ਪਾਸੇ ਜਿਹੜੇ ਕੇਸਗੜ੍ਹ ਸਾਹਿਬ ਦੇ ਸੰਗਰਾਮ ਸਿੰਘ ਨੂੰ, ਉਹਨਾਂ ਨੂੰ ਤੁਸੀਂ ਉਸੇ ਤਰੀਕੇ ਨਾਲ ਬਹਾਲ ਕਰੋ। ਹੁਣ ਪਹਿਲਾਂ ਕਦੇ ਨਹੀਂ ਇਸ ਤਰ੍ਹਾਂ ਦੇ ਹਾਲਾਤ ਬਣੇ ਜਿਵੇਂ ਹੁਣ ਬਣੇ ਨੇ। ਤੋ ਇਸ ਹਾਲਾਤ ਦੇ ਵਿੱਚ ਇੱਕ ਅਜੀਬੋ ਗਰੀਬ ਸਿਚੁਏਸ਼ਨ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਤੇ ਇੱਕ ਪਾਸੇ ਤਾਂ ਕਹਿੰਦੇ ਜੀ ਐਕਸ਼ਨ ਲਵਾਂਗੇ, ਕਿੰਨੇ ਕੁ ਤੇ ਐਕਸ਼ਨ ਲਓਗੇ ਜੀ ਤੁਸੀਂ? ਉਹ ਤਾਂ ਬਹੁਤ ਵੱਡੀ ਗਿਣਤੀ 'ਚ ਲੋਕਾਂ ਨੇ ਵਿਰੋਧ ਸ਼ੁਰੂ ਕਰਤਾ। ਤੇ ਜਿਸ ਤਰੀਕੇ ਨਾਲ ਕਿਰਦਾਰ ਕੁਸ਼ੀ, ਪਹਿਲਾਂ ਤਾਂ ਦੇਖੋ ਉਹ ਜਿਹਨੂੰ ਗਿਆਨੀ ਹਰਪ੍ਰੀਤ ਸਿੰਘ ਟੰਗਣਾ ਰਣੌਤ ਕਹਿੰਦੇ ਨੇ, ਉਹ ਕਿਰਦਾਰ ਕੁਸ਼ੀ ਕਰਦਾ ਸੀ। ਤੇ ਹੁਣ ਤਾਂ ਤੁਸੀਂ ਦੇਖੋ ਤਾਂ ਸਹੀ, ਸੋਸ਼ਲ ਮੀਡੀਆ ਭਰਿਆ ਪਿਆ ਕਿ ਬੰਦੇ ਦੇ ਜਿਸ ਕਿਸਮ ਦੇ ਕਿਰਦਾਰ ਦੇ ਬਾਰੇ ਬੋਲਿਆ ਜਾ ਰਿਹਾ, ਖਾਸ ਤੌਰ ਤੇ ਜਿਹੜੇ ਸੰਤ ਟੇਕ ਸਿੰਘ ਧਨੌਲਾ ਬਾਰੇ, ਬੜਾ ਅਜੀਬ ਜਿਹੀ ਕਹਾਣੀ ਬਣ ਗਈ ਇਹ ਤਾਂ। ਈਵਨ ਕੁਲਦੀਪ ਸਿੰਘ ਜਿਹੜੇ ਗਿਆਨੀ, ਜਿਨ੍ਹਾਂ ਨੂੰ ਅਕਾਲ ਤਖਤ ਸਾਹਿਬ ਦੇ ਕਾਰਜਕਾਰੀ ਜਥੇਦਾਰ ਬਣਾਇਆ, ਉਹਨਾਂ ਦੇ ਮਾਮਲੇ ਦੇ ਵਿੱਚ ਵੀ ਇਹ ਕਿਸ ਤਰੀਕੇ ਨਾਲ ਇਹ ਪਰਮਜੀਤ ਸਿੰਘ ਸਰਨਾ ਦੇ ਨੇੜੇ ਗਏ, ਪਰਮਜੀਤ ਸਿੰਘ ਸਰਨਾ ਦੇ ਸਾਥੀ ਨੇ ਜਾਂ ਉਹਨਾਂ ਦੀ ਮੂਵ ਹੈ ਇਹ, ਤੇ ਪਰਮਜੀਤ ਸਿੰਘ ਸਰਨਾ ਇਹਨਾਂ ਰਾਹੀਂ ਬਹੁਤ ਕੁਝ ਕਰਨਾ ਚਾਹੁੰਦੇ ਨੇ। ਜਿਵੇਂ ਕਿਸੇ ਟਾਈਮ ਨੁਕਸਾਨ ਪਹੁੰਚਾਇਆ ਸੀ ਸਰਨੇ ਨੂੰ, ਤੇ ਸਰਨੇ ਦਾ ਹੁਣ ਮੌਕਾ ਮਿਲਿਆ, ਤੇ ਉਹ ਬਹੁਤ ਸਾਰੇ ਸਰਨਾ ਖੁਦ ਬਣਨਾ ਚਾਹੁੰਦਾ। ਪਤਾ ਨਹੀਂ ਕੀ ਕੀ ਚੱਲ ਰਿਹਾ। ਬਹੁਤ ਸਾਰੀਆਂ ਗੱਲਾਂ ਤਾਂ ਬਾਅਦ 'ਚ ਹੁੰਦੀਆਂ ਸੀ, ਇਹਨਾਂ ਦਾ ਹੁਣੇ ਸ਼ੁਰੂ ਹੋ ਗਈ ਕਿਰਦਾਰ ਕੁਸ਼ੀ। ਤੇ ਜਦੋਂ ਕੌਮ ਹੀ ਜਿਹੜੇ, ਦੇਖੋ ਤੁਹਾਡੇ ਸਾਹਮਣੇ, ਜਦੋਂ ਸਿੱਖ ਮਾਨਸਿਕਤਾ ਤੇ ਪ੍ਰੈਸ਼ਰ ਬਹੁਤ ਵੱਡਾ ਹੁੰਦਾ, ਸਭ ਨੂੰ ਪਤਾ, ਆਪਾਂ ਦੇਖਿਆ ਨਹੀਂ ਜਿਨ੍ਹਾਂ ਨੂੰ ਕੋਠੀ 'ਚ ਬੁਲਾ ਕੇ ਜਥੇਦਾਰਾਂ ਨੂੰ ਤੁਸੀਂ ਮਾਫੀ ਦਵਾਈ ਸੀ, ਉਹਨਾਂ ਦਾ ਕੀ ਹਾਲ ਕੀਤਾ ਸੀ ਕੌਮ ਨੇ, ਤੇ ਮਜਬੂਰ ਕੀਤਾ ਸੀ ਨਾ ਮਾਫੀ ਜਿਹੜਾ ਹੈ ਵਾਪਸ ਲੈਣ ਲਈ। ਤੇ ਹੁਣ ਇਸ ਕਿਸਮ ਦੀ ਮਜਬੂਰੀ ਹੈ। ਤੇ ਵੈਸੇ ਮੈਂ ਸਮਝਦਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਅੱਜ ਸੋਚਣਾ ਚਾਹੀਦਾ, ਸ਼੍ਰੋਮਣੀ ਅਕਾਲੀ ਦਲ ਜਿੰਨੀ ਵੀ ਲੀਡਰਸ਼ਿਪ ਬਚੀ ਹੈ ਇਹਨਾਂ ਦੀ, ਜਾਂ ਜਿਹੜੇ ਵੀ ਕੋਟਰੀ ਹੈ, ਜਿਹੜੇ ਵੀ ਚਲਾਉਂਦੇ ਨੇ। ਮੈਂ ਹੁਣ ਤਾਂ ਇਹ ਵੀ ਪਤਾ ਲੱਗ ਗਿਆ ਕਿ ਬਲਵਿੰਦਰ ਸਿੰਘ ਭੁੰਦੜ ਦੇ ਤਾਂ ਪ੍ਰੈਸ ਨੋਟ ਵੀ ਆਪ ਨਹੀਂ ਲਿਖਦੇ, ਤੇ ਉਹਨਾਂ ਦਾ ਤਾਂ ਨਾਂ ਹੀ ਵਰਤਿਆ ਜਾਂਦਾ। ਜਿਵੇਂ ਜੋ ਵੀ ਕਰਦਾ ਬੈਠਾ, ਜਿਹੜੇ ਵੀ ਕਰਦੇ ਨੇ, ਦੋ, ਤਿੰਨ, ਚਾਰ, ਦਲਜੀਤ ਸਿੰਘ ਚੀਮਾ ਜਾਂ ਨਾਲ ਮਹਿੰਦਰ ਕੌਰ, ਮੈਨੂੰ ਨਹੀਂ ਪਤਾ ਕਿਹੜੇ ਕਿਹੜੇ, ਇਹ ਤਾਂ 10 ਕਹਿੰਦੇ ਨੇ ਜਿਹੜੇ ਨੇ, ਪਰਮਜੀਤ ਸਰਨਾ ਹੋਣਗੇ, ਜਿਹੜਾ ਵੀ ਹੈ, ਉਹਨਾਂ ਨੂੰ ਚਾਹੀਦਾ ਕਿ ਟਕਰਾਅ ਤੋਂ ਬਚਣ। ਹਾਲ ਦੀ ਘੜੀ ਇਹ ਸੇਵਾ ਸੰਭਾਲ ਵਾਲਾ ਸਮਾਗਮ ਹੈ, ਜਿਹਨੂੰ ਤਾਜਪੋਸ਼ੀ ਕਹੀ ਜਾਂਦਾ ਮੀਡੀਆ, ਉਹਨੂੰ ਜੇ ਇਹ ਅੱਗੇ ਪਾ ਦੇਣ, ਜਿੰਨਾ ਚਿਰ ਲੋਕਾਂ ਦੀਆਂ ਭਾਵਨਾਵਾਂ ਤਾਂ ਦੇਖਣ। ਮੈਂ ਨਹੀਂ ਕਹਿੰਦਾ ਕਿ ਤੁਸੀਂ ਬਾਬਾ ਬਲਬੀਰ ਸਿੰਘ ਦੀ ਗੱਲ ਮੰਨੋ, ਲੇਕਿਨ ਲੋਕਾਂ ਦੀ ਜਿਹੜੀ ਮਾਨਸਿਕਤਾ ਤਾਂ ਸਮਝੋ ਨਾ, ਹਾਲਾਤ ਤਾਂ ਕੀ ਬਣ ਰਹੇ ਨੇ। ਜਿਵੇਂ ਉਹਨਾਂ ਨੇ ਵਹੀਰਾਂ ਕੱਤ ਕੇ ਜਿਵੇਂ ਕਹਿ ਤਾ ਅਸੀਂ ਘੋੜਿਆਂ ਸਮੇਤ ਪਹੁੰਚ ਗਏ, ਤੁਸੀਂ ਵੀ ਸਾਰੇ ਆਓ, ਅਸੀਂ ਨਹੀਂ ਹੋਣ ਦੇਣਾ ਸਮਾਗਮ, ਤੇ ਫਿਰ ਉਹ ਕਿਹੋ ਜਿਹਾ ਸਮਾਗਮ ਹੈ? ਕੌਣ ਤੁਹਾਨੂੰ ਰਿਕੋਗਨਾਈਜ਼ ਕੌਣ ਕਰੂਗਾ? ਸਾਰੇ ਸੰਪਰਦਾਵਾਂ, ਸਾਰੇ ਜਥੇ, ਉੱਧਰੋਂ ਜਿਹੜੇ ਨੇ ਜਸਵੀਰ ਸਿੰਘ ਰੋਡੇ, ਉਹ ਕਹਿੰਦੇ ਅਸੀਂ ਵਿਰੋਧ ਕਰਾਂਗੇ। ਉਹ ਸਾਰੇ ਪੰਥਕ ਦਾ, ਜਿੰਨੇ ਵੀ ਪੰਥਕ ਜਥੇਬੰਦੀਆਂ ਨੇ, ਉਹ ਸਾਰੀਆਂ ਵਿਰੋਧ ਕਰ ਰਹੀਆਂ ਨੇ। ਤੋ ਇਸ ਕਰਕੇ ਇਹ ਜਾਣੀ ਤਾਜਪੋਸ਼ੀ ਤੋਂ ਪਹਿਲਾਂ, ਸੇਵਾ ਸੰਭਾਲ ਤੋਂ ਪਹਿਲੇ ਹਾਲਾਤ ਐਸੇ ਬਣ ਗਏ ਨੇ, ਇਹ ਤੇ ਸੋਚਣ ਦੀ ਲੋੜ ਹੈ। ਕਿਉਂਕਿ ਜੋ ਕੁਛ ਕਰਤਾ ਅੰਤਰਿਮ ਕਮੇਟੀ ਦੀ ਨੈਤਿਕਤਾ ਦੇ ਐਂਗਲ ਤੋਂ ਵੀ ਗਲਤ ਗੱਲ ਕੀਤੀ। ਦੇਖੋ, ਉਹਨਾਂ ਨੂੰ ਨਹੀਂ ਚਾਹੀਦਾ ਸੀ ਕੋਈ ਵੀ ਆਫੀਸ਼ੀਏਟਿੰਗ। ਨਾਲੇ ਇਹ ਬੰਦਾ ਜਿਹੜਾ ਰਘੂਜੀਤ ਸਿੰਘ ਵਿਰਕ ਹੈ, ਇਹ ਤਾਂ ਆਪ ਤਾਂ ਇਹ ਨੋਮੀਨੇਟਡ ਹੈ। ਹੈਰਾਨੀ ਦੀ ਗੱਲ ਹੈ ਕਿ ਜਿਹੜੇ ਹਰਿਆਣਾ ਕਮੇਟੀ ਦੇ ਵਿੱਚ ਜਿਹੜੀ ਕਮੇਟੀ ਬਣੀ ਹੈ ਨਾ, ਉਹਦਾ ਰੋਲ ਸੱਚਮੁੱਚ ਹੀ ਇਹਦੀ ਭੂਮਿਕਾ ਨੈਗੇਟਿਵ ਹੈ। ਉਹ ਕਿਵੇਂ ਭੂਮਿਕਾ ਹੈ? ਕਿਉਂਕਿ ਆਹ ਤਰਲੋਚਨ ਸਿੰਘ ਜਿਹੜੇ ਰਾਜ ਸਭਾ ਦੇ ਮੈਂਬਰ ਰਹੇ ਨੇ, ਕੌਮੀ ਘੱਟ ਗਿਣਤੀ ਕਮਿਸ਼ਨ ਦੇ ਚੇਅਰਮੈਨ ਰਹੇ ਨੇ, ਤੇ ਉਹ ਹਰਿਆਣਾ ਤੋਂ ਸੀ ਨਾ, ਉਹ ਰਾਜ ਸਭਾ ਦੇ ਮੈਂਬਰ, ਉਹਨਾਂ ਨੇ ਇਹ ਕਿਹਾ ਸੀ ਵੀ ਤੁਸੀਂ ਹਰਿਆਣਾ ਕਮੇਟੀ ਬਣਾਉਣ ਤੋਂ ਪਹਿਲਾਂ ਐਂ ਕਰੋ, ਇੱਕ ਸਬ ਕਮੇਟੀ ਬਣਾ ਲਓ।
ਹਰਿਆਣਾ ਦੇ ਬੰਦੇ ਜਿਹੜੇ ਜਿੱਤੇ ਹੋਏ ਨੇ ਉਹਨਾਂ ਚੋਂ, ਤੇ ਉਹ ਸਾਰਾ ਕੁਝ ਹਰਿਆਣਾ ਉਹਨਾਂ ਦੇ ਹਵਾਲੇ ਕਰ ਦਿਓ। ਕਮੇਟੀ ਉਹ ਸ਼੍ਰੋਮਣੀ ਗੁਰਦੁਆਰਾ ਕਮੇਟੀ ਦੇ ਅੰਡਰ ਰਹਿਣ, ਲੇਕਿਨ ਹਰਿਆਣਾ ਵਾਲੇ ਆਪਦਾ ਪ੍ਰਬੰਧ ਆਪ ਦੇਖਣ। ਇਹ ਰਘੁਜੀਤ ਸਿੰਘ ਵਿਰਕ ਨੇ ਨਹੀਂ ਹੋਣ ਦਿੱਤਾ ਸੀ। ਉਦੋਂ ਬਾਅਦ ਫਿਰ ਆਹ ਸਾਰਾ ਕੁਝ ਹੋਇਆ, ਹੁਣ ਉਹ ਕਮੇਟੀ ਵੱਖਰੀ ਬਣ ਗਈ। ਉਹ ਨੋਮੀਨੇਟਡ ਬੰਦਾ ਜਿਹੜਾ ਉਹਦੇ 'ਚ ਵੀ ਰੋਲ ਸੀ। ਆ ਹੁਣ ਸੰਧ ਇਹਨਾਂ ਦਾ ਪ੍ਰਧਾਨ ਰਿਹਾ ਤੇ ਸੰਧ ਸਾਹਿਬ ਜਿੱਤੇ ਹੋਏ ਸੀ, ਲੇਕਿਨ ਸੀਨੀਅਰ ਮੀਤ ਪ੍ਰਧਾਨ ਬਣਦਾ ਸੀ ਜਿਹੜਾ ਹੈ ਰਘੁਜੀਤ ਸਿੰਘ ਵਿਰਕ, ਜਿਹੜਾ ਕਿ ਉਹਨਾਂ ਦੇ ਰਿਸ਼ਤੇਦਾਰ ਕਹਿੰਦੇ ਨੇ, ਕੋਈ ਕਹਿੰਦੇ ਬਹੁਤ ਨੇੜੇ ਹੈ, ਕੋਈ ਕਹਿੰਦੇ ਬੜੀਆਂ ਸਾਂਝਾਂ ਨੇ, ਬਿਜ਼ਨਸ ਦੀਆਂ ਸਾਂਝਾਂ ਨੇ, ਜਿਹੜੀਆਂ ਮਰਜ਼ੀ ਸਾਂਝਾਂ ਨੇ, ਲੇਕਿਨ ਜਦੋਂ ਕੋਈ ਆਫੀਸ਼ੀਏਟਿੰਗ ਹੈ ਜਿਹੜਾ, ਵੈਸੇ ਤਾਂ ਸਾਰੀ ਕਮੇਟੀ ਦਾ ਹੀ ਹਾਲ ਹੈ, 14 ਸਾਲ ਹੋ ਗਏ, ਚਲੋ ਫਿਰ ਵੀ ਮੰਨ ਲਈਏ ਵੀ ਕਾਨੂੰਨੀ ਤੌਰ ਤੇ ਕਰ ਸਕਦੇ ਨੇ, ਪਰ ਅੰਤਰਿਮ ਕਮੇਟੀ ਤਾਂ ਕਰ ਹੀ ਨਹੀਂ ਸਕਦੀ। ਮੈਂ ਇੱਕ ਐਕਟ ਦੇਖ ਰਿਹਾ ਸੀ, ਉਹਦੇ 'ਚ ਜਨਰਲ ਬਾਡੀ ਲਿਖਿਆ ਵੀ ਜਨਰਲ ਬਾਡੀ ਇਹ ਜਿਹੜੇ ਜਥੇਦਾਰ ਨੂੰ ਹਟਾ ਸਕਦੀ ਹੈ। ਇਹ ਤਾਂ ਅੰਤਰਿਮ ਕਮੇਟੀ ਦੇ 12 ਮੈਂਬਰ ਨੇ। ਇਸੇ ਕਰਕੇ ਬਹੁਤ ਸਾਰੇ ਲੋਕ ਕਹਿੰਦੇ ਨੇ ਜਦੋਂ ਹੁਣ ਬਜਟ ਇਜਲਾਸ ਹੋਊ ਉਦੋਂ ਵੀ ਰੌਲਾ ਪੈ ਸਕਦਾ। ਤੋ ਇਸ ਸਾਰੀ ਸਿਚੁਏਸ਼ਨ ਦੇ ਵਿੱਚ ਇੱਕ ਗੱਲ ਘੱਟੋ ਘੱਟ ਕੱਲ੍ਹ ਦਾ ਜਿਹੜਾ ਹੈ ਉਹ ਦੇਖਣਾ ਜ਼ਰੂਰੀ ਹੈ, ਟਕਰਾਅ ਤੋਂ ਬਚਣ ਦੀ ਲੋੜ ਹੈ। ਜਿਸ ਤਰੀਕੇ ਨਾਲ ਵੀਡੀਓ ਤੁਸੀਂ ਘੁੰਮ ਰਹੀ ਹੈ, ਜੋ ਬਾਬਾ ਬਲਵੀਰ ਸਿੰਘ ਨਿਹੰਗ ਮੁਖੀ ਨੇ ਕਿਹਾ ਕਿ ਆਓ ਅਸੀਂ ਨਹੀਂ ਹੋਣ ਦੇਣਾ ਉੱਥੇ ਸਮਾਗਮ, ਔਰ ਤੁਹਾਨੂੰ ਪਤਾ ਹੈ ਕਿ ਇਹ ਫਿਰ ਟਕਰਾਅ ਜਿਸ ਕਿਸਮ ਦਾ ਹੁੰਦਾ ਹੈ ਤੇ ਜੇ ਨੁਕਸਾਨ ਹੁੰਦਾ ਹੈ ਤਾਂ ਫਿਰ ਬਹੁਤ ਦੂਰ ਤੱਕ ਜਾਂਦਾ ਹੈ। तारीख की नज़रों ने वो दौर भी देखे हैं कि लम्हे ने ख़ता की है और सदियों ने सज़ा पाई। ਤੁਹਾਡਾ ਬਹੁਤ ਬਹੁਤ ਸ਼ੁਕਰੀਆ।